ਅੱਜ ਇਹਦੇ ਅੰਤਮ ਕਿਰਿਆਕਰਮ ਪਰਿਵਾਰ ਤੇ ਨਹੀਂ ਕਰ ਰਿਹਾ, ਸਰਕਾਰ ਕਰੇਗੀ ਫਿਰ ਇਹਨੂੰ?
ਸਰਕਾਰਾਂ ਤੇ ਇੱਕ ਨਾ ਇਹ ਬਣਾ ਕੇ ਆਪਦੇ ਕੰਮਾਂ ਲਈ ਵਰਤਦੀਆਂ ਹੁੰਦੀਆਂ, ਮੁੜ ਕੇ ਖੜਦੀਆਂ ਨਹੀਂ ਹੁੰਦੀਆਂ ਸਰਕਾਰਾਂ।
ਹੂੰ ਇਹ ਫਿਰ ਸਬਕ ਨਹੀਂਗਾ, ਲੈਸਨ ਨਹੀਂਗਾ ਅੱਜ ਦੇ ਪ੍ਰਸ਼ਾਸਨ ਵਾਸਤੇ, ਪੁਲਿਸ ਅਫਸਰਾਂ ਵਾਸਤੇ?
ਬੜਾ ਸਪਸ਼ਟ ਆ, ਜਿਨ੍ਹਾਂ ਦੇ ਸਰਕਾਰਾਂ ਦੇ ਆਖੇ ਲੱਗ ਕੇ ਸਿੰਘ ਸ਼ਹੀਦ ਕੀਤੇ, ਨਿਰਦੋਸ਼ ਬੱਚੇ ਚੁੱਕ ਚੁੱਕ ਕੇ ਘਰਾਂ ਚੋਂ ਲਾਪਤਾ ਕਰਕੇ ਕਰ ਦਿੱਤੇ ਨੇ, ਪਰ ਜਦੋਂ ਲਿਸਟਾਂ ਬਣਦੀਆਂ ਏ, ਖੁੱਲਦੀਆਂ ਨੇ, ਫਿਰ ਉਹੀ ਸਰਕਾਰਾਂ, ਉਹੀ ਮੁਲਾਜ਼ਮ ਹੱਥ ਕੜੀਆਂ ਲਾ ਕੇ ਉਹਨਾਂ ਹੀ ਜੇਲ੍ਹਾਂ ਦੇ ਵਿੱਚ ਬਿਠਾਉਂਦੀਆਂ ਨਾ।
ਹਾਂ, ਅੱਜ ਵੀ ਝੂਠੇ ਮੁਕਾਬਲੇ ਹੋ ਰਹੇ ਨੇ, ਅੱਜ ਵੀ ਗੈਂਗ ਗੈਂਗਸਟਰ ਨਾਂ ਤੇ ਹੋਰ ਬੜੇ ਤੇ। ਹੂੰ ਹੂੰ
ਇਹ ਕਰ ਕਰੇ ਸੋ ਇਹ ਕਰ ਪਾਏ, ਇੱਥੇ ਤਾਂ ਭੁਗਤਣਾ ਪੈਣਾ।
ਹੂੰ ਹੂੰ
ਇਹ ਤਾਂ ਜੋ ਕੀਤਾ ਉਹ ਭੁਗਤਣਾ ਪਊ। ਜੇ ਇੱਥੇ ਨਾ ਭੁਗਤੂ, ਰੱਬ ਦੀ ਦਰਗਾਹ ਤਾਂ ਭੁਗਤਾਊਗੀ ਨਾ।
ਹੂੰ ਹੂੰ
ਤੇ ਫਿਰ ਪੰਥ ਜਿਹੜਾ ਕਲਗੀਧਰ ਪਾਤਸ਼ਾਹ ਨੇ ਖਾਲਸਾ ਸਾਜਿਆ ਨਾ, ਕੁੰਡਲੀ ਆਸਾ ਪਬੀਰ ਖਾਲਸਾ ਅਜੇ ਨਹੀਂ ਮਰਿਆ, ਫਿਰ ਪੰਥ ਜਿਉਂਦਾ।
ਹੂੰ ਹੂੰ
ਜੇ ਹਕੂਮਤਾਂ ਸਜ਼ਾ ਨਹੀਂ ਨਾ ਦਿੰਦੀਆਂ।
ਤੇ ਭਾਈ ਸੰਦੀਪ ਸਿੰਘ ਤੇ ਜਿਹੜਾ ਤਸ਼ੱਦਦ ਢਾਇਆ ਗਿਆ ਬਹੁਤ ਜ਼ਿਆਦਾ, ਕਹਿੰਦੇ ਵੀ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਨਹੀਂ ਹੋਣ ਦਿੱਤਾ ਗਿਆ, ਪਰਿਵਾਰ ਨਾਲ ਮੁਲਾਕਾਤ ਵੀ ਨਹੀਂ ਹੋ ਰਹੀ, ਉਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਜੀ?
ਜੇ ਪਰਿਵਾਰ ਨਾਲ ਮੁਲਾਕਾਤ ਨਹੀਂ ਹੋਈ ਤਾਂ ਉਹ ਯੋਧਾ ਥਿੜਕਿਆ ਤਾਂ ਨਹੀਂਗਾ।
ਹੂੰ
ਉਹ ਤਾਂ ਅੱਜ ਵੀ ਸੰਗਰੂਰ ਜੇਲ੍ਹ ਚੋਂ ਭੇਜਿਆ ਤੇ ਉਹਨੇ ਚੜ੍ਹਦੀ ਕਲਾ ਦੇ ਜੈਕਾਰੇ ਲਾ ਕੇ ਗਿਆ ਆ। ਉਹ ਹਿੰਮਤ ਵਿਖਾਈ ਉਹਨੇ।
ਅੱਛਾ।